ਭਲਾ ਇਹਨੇ ਦੱਸਿਓ।
ਤੇ ਕਾਹਦੀ ਪਾਰਟੀ ਬਣੀ?
ਬਣ ਜਾਣੀ ਪਾਰਟੀ, ਬਸ ਦੋ ਦਿਨ ਰੁਕ ਜਾਓ।
ਕਾਹਦੀ?
ਦੱਸਦੇ ਆ।
ਉਹ ਦੱਸ ਪਹਿਲਾਂ ਦੱਸ, ਪਹਿਲਾਂ ਦੱਸੋ ਕਾਹਦੀ ਬਣਨੀ?
ਰਬਾਬ ਉਹ ਪਾੜਦਾ ਹੀ ਉਹਨੂੰ ਪਰਾਂ ਕਰ।
ਆ ਵੇਖ ਲਓ ਗਾਇਸ।
ਹਾਂ, ਜਾਓ, ਮੈਂ ਤੁਹਾਡੇ ਪੱਠੇ ਨਹੀਂ ਵੱਢਣੇ ਅੱਜ। ਭੈਣ ਜੇ ਨਹੀਂ ਪਾਰਟੀ ਦੇਣੀ ਨਾ, ਨਾ ਪਾਰਟੀ ਦੇਣੀ ਤੇ ਨਾ ਨਾ ਦੱਸਣਾ।
ਉਹ ਡੈਡੀ ਦਾ ਮੈਂ ਪੱਠੇ ਨਹੀਂ ਵੱਢਣੇ। ਨਾ ਕਰੋ ਆਪਣੇ ਕੰਮ ਤੇ ਧਰਨੇ ਤੇ ਬਹਿ ਜਾਓ, ਸਟ੍ਰਾਈਕ ਕਰ ਦੋ। ਹਨਾ ਪ੍ਰਭ,
ਹਾਂ ਹਾਂ,
ਦੱਸ।
ਸਟ੍ਰਾਈਕ ਕਰ ਦੋ।
ਅੱਗੇ ਸਟ੍ਰਾਈਕ ਨਹੀਂ ਹੁੰਦਾ ਕੰਮ।
ਹਾਂਜੀ, ਧਰਨੇ ਤੇ ਕਿਸਾਨ ਹੀ ਆ, ਇਹ ਇੱਕ ਜਾਂ ਮਰਨਾ ਕਿਸਾਨ ਨੇ ਧਰਨੇ ਤੇ ਵੀ ਜੇ ਨਾ ਨਾ ਇਹਨਾਂ ਮੰਨੀ ਸਰਕਾਰ ਨੇ ਈਣ ਤੇ ਪਤਾ ਨਹੀਂ ਕਿੰਨੇ ਕਿਸਾਨ ਮੁੱਕਣੇ ਆ, ਇਦਾਂ ਹੋਣ ਨੇ ਉਹ।
ਕਿਉਂ? ਹਾਂ, ਸਰਕਾਰ ਮੰਨਣ ਡਈ ਆ।
ਨਹੀਂ, ਸਰਕਾਰ ਨੇ ਡਾਂਗ ਨਾ ਮਨਾਉਣਾ ਫਿਰ ਆਪਾਂ ਕਿਸਾਨਾਂ ਨੇ।
ਰਬਾਬ ਨੇ ਨਹਾਈਆਂ ਧੋਈਆਂ ਕਰ ਲਈਆਂ ਨੇ, ਨਹਾ ਧੋ ਕੇ ਸਿਰ ਪਿੰਡੇ ਨਾਲ ਖੇਡ ਰਹੀ ਹੈ। ਹਨਾ ਬਾਬ?
ਨਹੀਂ, ਕਾਹਦੀ ਕਾਹਦੀ ਪਾਰਟੀ ਬਣਨੀ ਹੈ?
ਜਦੋਂ ਅੱਜ ਆਪਣਾ ਕੰਮ ਹੀ ਤੇ ਅੱਜ ਆਂਦੇ ਆ ਵੀ ਸਾਰਾ ਕੁਝ ਆ ਗਿਆ ਆ, ਹੁਣ ਮਗਰੋਂ ਮੇਰੇ ਆਲੂ ਵਾਲੇ ਪਰੌਂਠੇ ਬਣਨੇ, ਹਨਾ।
ਬਾਨੇ ਨਹੀਂ ਆ ਖਾਣੇ ਆ ਆਪੋ ਖਾ ਲੂ।
ਅਸੀਂ ਗੁੜ ਤੇ ਨਹੀਂ ਆ ਥੋੜਾ ਜਿਹਾ ਬਾਪ ਮੰਗਦੇ ਆ ਗੁੜ ਤੋਂ
ਖਰਾਬ ਕਰ ਲਿਆ ਹਨਾ ਕੋਲ।
ਆਪਣੀ ਪਰੌਂਠੀ ਪੱਕ ਚੁੱਕੀ ਆ, ਖਾ ਕੇ ਤੇ ਮੈਂ
ਤੂੰ ਬਹੁਤ ਸੋਹਣਾ ਨਹੀਂ, ਤੂੰ ਤੇ ਜਾਣ ਕੇ ਕਰਦਾ ਇਹੋ ਜਿਹੇ ਕੰਮ।
ਮੈਡੀਸਿਨ ਇੱਧਰ ਪਰੌਂਠੀਆਂ ਪੱਕਣ ਡੀਆਂ, ਖਾ ਕੇ ਪਰੌਂਠੀਆਂ ਵਗੈਰਾ ਤੇ ਚੱਲੀਏ ਆਪਾਂ।
ਉਹਨਾਂ ਕਿਦਾਂ ਵੜਿਆ ਹੋਊਗਾ
ਕਿੰਨਾ ਨੇ ਉਹਨਾਂ ਨੂੰ ਐਕਸਪੀਰੀਅੰਸ ਹੁੰਦਾ, ਤੁਹਾਨੂੰ ਕਿਹੜਾ ਹੈਗਾ?
ਖਰਾਬ।
ਗੁੜ ਦਿਓ।
ਜੱਟ ਵਿਹਲੇ ਹੋ ਚੁੱਕੇ ਨੇ, ਝੋਨਾ ਵੀ ਵੇਚ ਕੇ, ਕਣਕਾਂ ਵੀ ਵੇਚ ਕੇ। ਨਹੀਂ, ਕਣਕ ਦੇ ਸੱਚ ਬੀਜੀ ਅਜੇ ਵਿੱਚ ਆ ਗਏ।
ਕਣਕ ਤੇ ਬੀਜੀ ਆ ਤੇ ਝੋਨੇ ਦਾ ਅਜੇ ਤੇ ਝੋਨੇ ਦਾ ਹੀ ਕੰਮ ਖਤਮ ਹੋਇਆ।
ਤੇ ਤੁਸੀਂ ਸਾਗ ਨਾਲ ਰੋਟੀ ਖਾ ਲੋਗੇ?
ਹਾਂ,
ਨਹੀਂ ਤੇ ਡੈਡੀ ਨੇ ਵੀ ਆਲੂ ਵਾਲੀਆਂ ਖਾਣੀ।
ਮੇਰੇ ਲਈ ਸਿਰਫ ਮੇਰੇ ਲਈ ਸਿਰਫ ਆਲੂ ਵਾਲੇ ਵਧੀਆ ਬਣਾਉਣੇ ਆ।
ਆਹੋ, ਆਲੂ ਵੀ ਥੋੜੇ ਲਿਆਏ, ਤੁਸੀਂ ਬਾਅਦ ਚ ਖਾ ਲਿਓ।
ਹਾਂ ਹਾਂ, ਕਿਲੋ ਆਲੂ ਥੋੜੇ ਖਾ ਜਾਣੇ ਅਸੀਂ।
ਓਏ ਵੇਖ ਲੋ, ਆਈ ਵਿਤਕਰਾ ਡੈਡੀ ਨਾਲ, ਡੈਡੀ ਨਾਲ ਵਿਤਕਰਾ।
ਅੱਛਾ ਅੱਛਾ, ਅੱਖ ਮਚਕਾ ਵਾ।
ਨਹੀਂ, ਇੱਕ ਅੱਧੀ ਦੇ ਦਾਂਗੇ।
ਮੈਂ ਕੀ ਕਰਨਾ, ਮੈਂ ਨਹੀਂ ਇਹ ਕਰਨਾ, ਮੈਂ ਵੀ ਆਲੂ
ਆ ਚੱਲ ਚੱਲ।
ਡੈਡੀ ਜੀ ਵਿਤਕਰਾ, ਤੁਹਾਡੀ ਘਰ ਵਾਲੀ ਤੁਹਾਡੇ ਨਾਲ ਵਿਤਕਰਾ ਕਰਦੀ ਹੈ।
ਇੰਨਾ ਚਿਰ ਭੁੱਖ ਜਿਹੜੀ।
ਇਹ ਵੀ ਅੱਗੇ ਵੀ ਕਰਦੀ ਆ।
ਓਏ ਡੈਡੀ ਤਾਂ ਅੱਗੇ ਵੀ ਕਰਦੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਰਿਆਂ ਦਾ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਜਿਸ ਦਾ ਨਾਮ ਆ, ਪਤਾ ਨਾਮ ਕੀ ਆ ਇਹਨੇ ਰੱਖਿਆ। ਤੇ ਬਾਕੀ ਅੱਜ ਅਸੀਂ ਹੋ ਗਏ ਆ ਵਿਹਲੇ, ਤੇ ਵਿਹਲੇ ਕਾਹਦੇ, ਹੁਣ ਕਣਕਾਂ ਨੂੰ ਪਾਉਣੀਆਂ ਖਾਦਾਂ। ਖਾਦ ਇੱਥੇ ਸਿਰ ਥਾੜੀ ਲੰਘਣੀ ਆ ਤੇ ਐਂ ਕਰਕੇ ਪਾਉਣੀ ਆ। ਇੱਕ ਤਾਂ ਫੜ ਵੀ ਲਿਆਉਣੇ ਨਾਲ ਬੰਦਾ ਵੀ
ਆਹੋ, ਅੰਕਲ ਨੂੰ ਕਹਿ ਦਿਓ ਤੇ ਨਾਲੇ ਉਹ ਪਾਰਕ ਦੀਆਂ ਵੀ ਸਾਈਡਾਂ ਦੀ ਹੋਣ ਵਾਲੀ ਹੈ ਨਾ ਸਫਾਈ ਜੀ, ਕਰਵਾ ਦਿਓ।
ਅਸੀਂ ਖਾਦ ਖਾਦ ਕਰ ਦੇਣੀ ਪੈਲੀਆਂ। ਤੂੰ ਹੀ ਕਰਾ ਲਾ ਫਿਰ, ਮੈਂ ਰਹਿਣ ਦੇਣਾ ਖਾਦ ਆਪਣੀ। ਪਹਿਲਾਂ ਤੂੰ ਕਰਾ ਲਾ। ਨਹੀਂ ਨਹੀਂ, ਰਹਿਣ ਦੇ, ਖਾਦ ਨਾ ਪਵਾ ਇਹਨੂੰ, ਆਪਣੀ ਪਾਰਕ ਸੈੱਟ ਕਰਾਉਣ ਦੇ।
ਨਹੀਂ, ਖਾਦ ਪਾਓ ਜਿੱਦਾਂ ਹੁਣ ਧੁੱਪ ਧੁੱਪਾਂ ਲੱਗਣ ਡਈ ਆ, ਧੁੱਪਾਂ ਲੱਗਣ ਡਈ ਸਪਰੇਅ।
ਨਹੀਂ ਨਹੀਂ, ਦੁਪਹਿਰੇ ਖਾਦ ਪਾਓ।
ਸਾਰੀ ਉਮਰ ਮਰ ਗਏ ਸਾਡੇ ਬਜ਼ੁਰਗ ਕਿਤੇ ਕੱਖ ਕੱਢਦੇ ਪੈੜੀਆਂ 'ਚੋਂ, ਤੇ ਇਹਨੇ ਘਰੇ ਲਿਆ ਕੇ ਤੇ ਘਾਹ ਲਾਇਆ।
ਹਾਂ, ਮੈਂ ਕਿਹਾ
ਡੈਡੀ ਜੀ ਵੇਖ ਲਓ।
ਸ਼ਦਾਈ ਹੋ ਗਏ ਸੀ ਸਾਰੀ ਉਮਰ ਕੱਖ ਕੱਢਦੇ।
ਕੀ, ਮੈਂ ਕਿਹਾ ਤੁਹਾਡੀ ਕਣਕ ਦਾ ਨੰਬਰ ਉਹ ਜਿਹੜਾ।
ਖਾ ਲਾ। ਨਹੀਂ ਨਹੀਂ, ਮੈਂ
ਤੇ ਤੂੰ ਵੀ ਉੱਠ ਕੇ ਤੂੰ ਛੁੱਟੀ ਭਾਲਣ ਡਈ ਅੱਜ।
ਤੇ ਛੁੱਟੀ ਕਿਹੜੀ ਹੋ ਗਈ ਸਾਨੂੰ ਗਰੀਬਾਂ ਨੂੰ, ਜਾਣਾ ਹੀ ਪੈਣਾ, ਜਾਣਾ ਹੀ ਪੈਣਾ।
ਆਹ ਗਾਂਹ ਜਾ, ਕੰਮ ਤੇ ਜਾ ਆਪਣੇ। ਉੱਠਣ ਨੂੰ ਜੀ ਨਹੀਂ ਕਰਦਾ।
ਹਾਂ, ਸਵੇਰ ਦੇ ਰੋਟੀ ਇਸ ਕਰਕੇ ਖਾਣੀ, ਟਿਫਨ ਨਹੀਂ ਖਾਣਾ, ਅੱਜ ਜਾਣਾ ਸ਼ਹਿਰ।
ਮੇਰੇ ਲਈ ਉੱਥੋਂ ਪੈਕ ਕਰਾ ਕੇ ਲਿਆਉਣੀ ਅੱਜ ਚਾਂਪਾਂ।
ਹੂੰ।
ਰੁਪਈਆ ਸੱਤਰ ਰੁਪਈਆ ਤੈਨੂੰ ਦੇ ਦੂੰ, ਪੰਜਾਹ ਕੋਲੋਂ ਪਾ ਲੈ।
ਉਰੇ ਆਓ, ਮੈਂ ਤੇ ਰਹਿ ਦਾ ਉਰੇ ਆਓ,
ਇੰਨਾ ਟਾਈਮ ਨਹੀਂ ਹੁੰਦਾ।
ਹਾਂ, ਅਸੀਂ ਨਹੀਂ ਰਹਿ ਲੈਣੀ, ਸਿਆਣੇ ਬੰਦੇ ਦੀ ਰਾਇ ਨਹੀਂ ਲੈਣੀ ਚਾਹੀਦੀ।
ਰਹਿ ਦਾ, ਉਰੇ ਆਓ। ਨਹੀਂ ਜੇ
ਹੁਣ ਮੰਮੀ ਆਂਦੀ ਸੂਟ ਚੇਂਜ ਕਰਕੇ ਨਾ ਤੇ ਗਰਮ ਲਿਆ ਦੇ। ਮੈਂ ਲੈ।
ਤੇ ਜੇ ਏਦਾਂ ਕਰੋ।
ਉੱਥੇ ਜਿਹੜਾ ਲੈਣਾ ਸੂਟ ਨਵਾਂ ਹੁੰਦਾ, ਉਹ ਅਗਲੇ ਝੱਟ ਵਿਖਾ ਦਿੰਦੇ, ਜਦੋਂ ਦੇਣਾ ਹੋਵੇ ਏਡੇ ਔਖਾ।
ਕੀ ਹੁਣ ਛੱਡਤਾ?
ਨਹੀਂ, ਉਹਨਾਂ ਗੱਲ ਕੀਤੀ ਫੋਨ ਤੇ, ਉਹ ਕਹਿੰਦਾ ਲੈ ਆਓ ਦੀਦੀ, ਕੋਈ ਗੱਲ ਹੀ ਨਹੀਂ।
ਤੇ ਇਹਨੂੰ ਕੀ ਵਕਤ ਪਾਇਆ ਵਾ,
ਇਹਨੂੰ ਬਦਲ ਵੀ ਦੋ।
ਉਹਨਾਂ ਦਾ ਆਹੀ ਚੱਲੀ ਜਾਂਦਾ।
ਇਹ ਬੱਚਾ ਉਹ ਨਹੀਂ ਮੰਨਦਾ ਰਬਾਬ ਦਾ ਬੱਚਾ।
ਆਉ
ਪ੍ਰਭ।
ਪਰ ਆਵੇ ਕੁੜੀ ਦੇ
ਸਟੈਂਡ।
ਲਓ ਜੀ, ਅਸੀਂ ਪਹੁੰਚ ਗਏ ਹਾਂ ਹੁਣ ਕੁਝ ਖਾਣ ਪੀਣ ਲਈ। ਡਿਊਟੀ ਓਵਰ, ਸ਼ਾਪਿੰਗ ਕਰ ਲਈ ਡਨ, ਤੇ ਹੁਣ ਅਸੀਂ ਕੁਝ ਖਾਣ ਪੀਣ ਲੱਗੇ ਆ। ਖਾ ਪੀ ਕੇ ਤੇ ਅਜੇ ਵੀ ਸ਼ਾਪਿੰਗ ਕਰਨ ਜਾਣਾ। ਕੁੜੀ ਨੂੰ ਲੱਗ ਗਈ ਬਹੁਤ ਜ਼ਿਆਦਾ ਭੁੱਖ। ਇੱਥੋਂ ਖਾਵਾਂਗੇ, ਫੇਰ ਜਾ ਕੇ ਇਹਨੇ ਕਹਿਣਾ ਮੈਂ ਗੋਲ ਗੱਪੇ ਖਾਣੇ ਆ। ਉਹ ਤੇ ਖਾਣੇ ਹੀ ਖਾਣੇ, ਗੋਲ ਗੱਪੇ ਨਹੀਂ ਮੈਂ ਛੱਡਦੀ। ਖਾ ਕੇ ਹੀ ਜਾਣੇ ਜੋ ਮਰਜ਼ੀ ਹੋ ਜਾਏ, ਕਿਉਂਕਿ ਸਾਨੂੰ ਇੱਥੇ ਉਹ ਭਾਜੀ ਦੇ ਗੋਲ ਗੱਪੇ ਹੁੰਦੇ ਬੜੇ ਟੇਸਟੀ ਆ ਨਾ। ਤੇ ਹੁਣ ਇੱਥੋਂ ਕੁਝ ਖਾ ਪੀ ਲਈਏ, ਆਰਡਰ ਕੀਤਾ ਵਾ, ਤੇ ਫਿਰ ਚੱਲਦੇ ਆ। ਇਹਨੇ ਤਾਂ ਕੋਈ ਸ਼ਾਪਿੰਗ ਨਹੀਂ ਕੀਤੀ, ਸ਼ਾਪਿੰਗ ਤੇ ਫਿਰ ਆਪਣੀ ਹੋਈ ਮਾਂ ਹਨਾ। ਤੇ ਚਲੋ ਠੀਕ ਆ। ਆ ਸਾਰਾ ਕੁਝ ਇਹਨੇ ਖਤਮ ਕੀਤਾ ਵਾ। ਮੰਨਦੀ ਆ ਚੀਜ਼ ਦੀ ਇਹ ਗਰੰਟੀ ਆ ਕਿ ਮੈਂ ਤੈਨੂੰ ਖਵਾ ਬਹਾਨਾ ਨਹੀਂ ਤੂੰ ਮਾਰ ਸਕਦੀ ਮੈਂ ਕੁਝ ਨਹੀਂ ਖਾਧਾ। ਚਲੋ ਚੱਲੀਏ ਯਾਰ, ਖਾ ਪੀ ਲਿਆ ਵਾ ਹੁਣ ਤੇ ਵੇਖੀਏ ਜੇ ਕੁਝ ਲੈਣਾ ਤਾਂ ਲਈਏ, ਤੇ ਨਹੀਂ ਤੇ ਘਰ ਨੂੰ ਨਿਕਲੀਏ। ਇੱਧਰ ਭਾਜੀ ਕੋ ਆਪਾਂ ਆ ਗਏ ਗੋਲ ਗੱਪੇ ਖਾਣ, ਵੈਰੀ ਟੇਸਟੀ ਗੋਲ ਗੱਪੇ। ਜਿਹਨੇ ਜਿਹਨੇ ਖਾਣਾ ਭਾਜੀ ਕੋ ਆ ਜਿਓ। ਠੀਕ ਹੈ ਕਿ ਨਹੀਂ? ਹੁਣ ਮੈਂ ਭਾਈ ਦੀ ਵਲੌਗਿੰਗ ਕਰ ਲਈ ਹੈ ਤੇ ਤੂੰ ਹੁਣ ਸਪੈਸ਼ਲ ਜਦੋਂ ਵੀ ਨਵਾਂ ਲੱਭਣ ਤੇ ਵਲੌਗ ਵੇਖ ਲਿਆ, ਭਾਜੀ ਇੱਥੇ ਆ। ਠੀਕ ਹੈ ਭਾਜੀ? ਆਪ ਕੋਈ ਵਧੀਆ ਬਣਾਉਂਦਾ ਹੀ ਨਹੀਂ ਆ, ਬਸ ਇੱਥੇ ਵਧੀਆ ਮਿਲਦੀ ਆ। ਲਓ ਜੀ, ਸ਼ਾਪਿੰਗ ਕਰ ਲਈ ਆ ਤੇ ਖਾ ਪੀ ਵੀ ਲਿਆ ਵਾ, ਤੇ ਹੁਣ ਅਸੀਂ ਘਰ ਨੂੰ ਚੱਲੇ ਆ। ਜਾ ਜ਼ਿਆਦਾ ਹੀ ਹੋ ਗਿਆ ਕੁਛ, ਜ਼ਿਆਦਾ ਹੀ ਕੁਛ ਓਵਰਲੋਡ ਹੋ ਗਿਆ। ਓ ਮਾਈ ਗੋਡ। ਅਸਲ ਦੇ ਵਿੱਚ ਗੱਲ ਇਹ ਆ ਵੀ ਅਸੀਂ ਗੋਲ ਗੱਪਿਆਂ ਤੋਂ ਬਿਨਾਂ ਨਹੀਂ ਰਹਿੰਦੇ ਨਾ, ਜੇ ਗੋਲ ਗੱਪਿਆਂ ਤੋਂ ਬਿਨਾਂ ਰਹੀਏ ਤਾਂ। ਚਲੋ ਠੀਕ ਆ, ਮਿਲਦੇ ਆ ਯਾਰ ਤੁਹਾਨੂੰ ਅੱਗੇ ਜਾ ਕੇ। ਵਾਲ ਵੇਖੋ ਵਿਚਾਰੀ ਦੇ ਸਵੇਰ ਦੇ ਸਿਰ ਤੋਂ।
ਨਹੀਂ ਮਗੇ ਰਬਟ ਪਾਤੀ ਦੋਰੀ ਬੜਾ ਖਿਲਾਰ ਲਈ।
ਕੀ ਚਾਹੀਦਾ ਰੋਮੀ?
ਆ ਚੱਲ।
ਰੋਮੀ, ਕੀ ਲੈਣਾ? ਦਾਦੀ ਨੀ। ਲਓ ਜੀ, ਅਸੀਂ ਪਹੁੰਚ ਗਏ ਜੀ ਘਰ। ਤੇਰੀ ਐਸੀ ਕੀ। ਲਓ ਜੀ, ਆਪਾਂ ਘਰ ਪਹੁੰਚ ਗਏ ਹਾਂ ਤੇ ਹੁਣ ਤਿਆਰ ਕਰਨ ਲਈ ਇੱਧਰ ਚਾਹ, ਠੀਕ ਹੈ, ਗੁੜ ਵਾਲੀ ਚਾਹ ਬਣਾ ਲੈਂਦੇ ਆ। ਤੇ ਨਾਲ ਆਪਾਂ ਕੀ ਇਹਨੂੰ ਬੋਲਦੇ ਆ, ਕੱਦੂ, ਕੱਦੂਆਂ ਦੀ ਸਬਜ਼ੀ, ਕਈ ਤੇ ਲੌਕੀ ਜਾਂ ਇੱਦਾਂ ਉੱਦਾਂ ਸਾਰਾ ਹਨਾ ਬੋਲਦੇ ਆ। ਤੇ ਪਤਾ ਨਹੀਂ ਹੁਣ ਇਹ ਆਟੋਮੈਟਿਕਲੀ ਸਰਦੀਆਂ ਵਿੱਚ ਵੀ ਲੱਥਣ ਲੱਗ ਗਈਆਂ ਨੇ, ਸਾਡੀਆਂ ਬਹੁਤ ਜ਼ਿਆਦਾ ਲੱਗਦੀਆਂ ਨੇ ਤੇ ਟੇਸਟ ਲੱਗਦੀ। ਉੱਦਾਂ ਦਿਲ ਨਹੀਂ ਕਰਦਾ ਸੀ ਗਰਮੀਆਂ 'ਚ ਖਾਣ ਨੂੰ, ਪਰ ਹੁਣ ਇੰਨਾ ਦਿਲ ਕਰਦਾ ਵੀ ਇਹਨੂੰ ਖਾਈਏ। ਵੈਸੇ ਬਣਦੀ ਵੀ ਟੇਸਟ ਆ। ਚਲੋ ਅਸੀਂ ਤੜਕਾ ਵਗੈਰਾ ਸਾਰਾ ਕਰਤਾ ਕੰਪਲੀਟ ਡਨ। ਹੁਣ ਅਸੀਂ ਚਾਹ ਪੀਵਾਂਗੇ, ਥੋੜਾ ਟਾਈਮ ਰੈਸਟ ਕਰਾਂਗੇ ਤੇ ਫਿਰ ਕਰਦੇ ਹਾਂ ਵਲੌਗ ਨੂੰ ਕੰਟੀਨਿਊ। ਵਲੌਗ ਦੇ ਨਾਲ ਇੱਦਾਂ ਹੀ ਲਾਸਟ ਤੱਕ ਜੁੜੇ ਰਹੋ ਤੇ ਚੈਨਲ ਸਬਸਕ੍ਰਾਈਬ ਕਰ ਦਿਓ ਜਿਹੜੇ ਨਵੇਂ ਆ ਰਹੇ ਨੇ। ਇਹ ਕਿੱਧਰ ਪਤੀਲਾ ਚੁੱਕ ਲਿਆ ਜੀ?
ਮੈਂ ਪਰਮਲ ਹੀ ਲੈ ਆਉਣੀ। ਪਰਮਲ ਪਰਮਲ ਲੈ ਆਈਏ, ਪਰਮਲ ਹੀ
ਪਤੀਲਾ ਕਿੱਧਰ ਲੈ ਕੇ ਚੱਲੇ ਜੀ?
ਚੌਲ ਕੱਢਣ
ਰਬਾਬ ਆਂਦੀ ਮੈਂ ਵੀ ਜਾਣਾ। ਚੱਲ ਰਬਾਬ, ਚਲੋ ਚਲੋ ਚਲੋ।
ਕਪਾਉਂਡੀ ਸਰੋਂ ਹੀ ਇੱਥੇ
ਉਹ ਤਾਂ ਸਵੀਟ ਡਿਸ਼ ਆਉਣ ਲੱਗੀ ਉੱਥੋਂ। ਕੀ ਖਾਣਾ ਰਬਾਬ ਨੇ? ਆਓ, ਕੀ ਖਾਣਾ ਰਬਾਬ ਨੇ? ਹੈ ਰਬਾਬ ਦੀ ਮੋਮੋਜ਼। ਰਬਾਬ ਨੂੰ ਪਤਾ ਲੱਗ ਗਿਆ ਜੀ ਮੋਮੋਜ਼ ਦਾ। ਰਬਾਬ, ਪਤਾ ਲੱਗ ਗਿਆ ਮੋਮੋਜ਼ ਦਾ?
ਦੂਰ ਤੱਕ ਬਾਹਰ ਵੀ, ਬਾਹਰਲੇ ਦੇਸ਼ਾਂ ਤੱਕ ਚੱਲ ਗਈ ਹੋਊਗਾ ਫਿਰ।
ਇਦਾਂ ਹੀ ਹੁੰਦਾ।
ਉਹ।
ਉਧਰ ਚਾਰ ਸੌ ਤੇ ਕਿੰਨੇ ਦਾ ਪਰਚਾ ਹੋ ਗਿਆ?
ਹੋ ਗਿਆ ਉਹ।
ਲਾਈਟ ਔਨ ਕਰੋ ਇੱਥੇ ਤੁਸੀਂ।
ਭੂਤੀ ਭੂਤੀਆ ਭੂਤੀਆ ਬੰਗਲੇ 'ਚ ਖੜੀ ਹੈ।
ਇੱਥੇ ਕੀ ਆ?
ਅਰੇ
ਹਾਈ, ਮੈਂ ਨਹੀਂ ਜਾਣਾ ਯਾਰ ਅੰਦਰ, ਮੈਨੂੰ ਡਰ ਵਾ।
ਇਹ ਹੈਗਾ ਖਾਦ ਸਟੋਰ,
ਮੈਂ ਨਹੀਂ ਜਾਣਾ ਇਸ ਸਟੋਰ ਦੇ ਵਿੱਚ, ਮੈਂ ਇੱਥੇ ਖੜੀ ਰਹੂੰਗੀ।
ਬੜਾ ਹੀ ਖਤਰਨਾਕ ਸਟੋਰ ਆ।
ਤੁਸੀਂ ਲੈ ਆਓ ਜੋ ਲਿਆਉਣਾ।
ਉਹ ਗਾਂ
ਮੈਂ ਨਹੀਂ ਕਰਨਾ।
ਯਾਰ, ਮੈਨੂੰ ਡਰ ਆਉਂਦਾ।
ਡਰ ਆਉਂਦਿਆ ਤੇ ਆਈ ਜਾਵੇ, ਮੈਂ ਕਿਹੜਾ, ਮੈਂ ਤਾਂ ਮਹਾ ਡਰਪੋਕ ਗਿਆ। ਹਾਂਜੀ ਰੋਮੀ ਜੀ, ਤੁਸੀਂ ਜਾਓਗੇ ਅੰਦਰ? ਵੇਖੋਗੇ ਅੰਦਰ ਕੀ ਹੋਣ ਡਿਆ? ਜਾਣਾ ਰੋਮੀ? ਅਸਲ ਦੇ ਵਿੱਚ ਗੱਲ ਪਤਾ ਕੀ ਹੈ, ਇਹ ਹੁਣ ਸਾਡੇ ਘਰ ਅੱਧੀ ਰਾਤ ਕੀ ਹੋਣ ਲੱਗਾ ਏ, ਜਿੱਦ ਜਿੱਦ ਫੜੀ ਆ ਕਿ ਹੁਣ ਮਤਲਬ ਬਣਨਗੇ ਮਿੱਠੇ ਚੌਲ ਤੇ ਟਾਈਮ ਸੱਤ ਸਾਢੇ ਸੱਤ ਦਾ ਹੋ ਗਿਆ ਵਾ ਤੇ ਰੋਟੀਆਂ ਰਾਟੀਆਂ ਸਭ ਪੱਕ ਗਈਆਂ ਨੇ। ਮੈਂ ਤੇ ਖਾਣੀ ਨਹੀਂ, ਮੈਂ ਤੇ ਪਹਿਲਾਂ ਹੀ ਮਨਾ ਕਰਤਾ ਕਿ ਮੈਂ ਨਹੀਂ ਰੋਟੀ ਖਾਣੀ, ਕਿਉਂਕਿ ਮੈਂ ਅੱਜ ਸ਼ਹਿਰੋਂ ਖਾ ਪੀ ਕੇ ਆਈ ਹਾਂ ਤੇ ਮੇਰਾ ਦਿਲ ਮਾਸਾ ਨਹੀਂ ਕਰਨ ਡਿਆ ਸੀ ਖਾਣ ਨੂੰ। ਤੇ ਮੈਂ ਕਿਹਾ ਮੈਂ ਨਹੀਂ ਕੁਛ ਵੀ ਖਾਣਾ, ਤੁਸੀਂ ਖਾਓ। ਤੇ ਇਹ ਹੁਣ ਲੱਗੇ ਆ ਰਾਤ ਮਿੱਠੇ ਚੌਲ ਬਣਨ ਸਾਡੇ ਘਰੇ ਤੇ ਉਹਦੇ ਵਾਸਤੇ ਚੌਲ ਲੈਣ ਗਏ ਇੱਧਰ। ਚੌਲ ਆਪਣੇ ਉਧਰ ਖਤਮ ਹੋ ਗਏ ਆ ਤੇ ਇੱਧਰੋਂ ਲੈਣ ਗਏ। ਹਨਾ ਰੋਮੀ? ਹਨਾ ਰੋਮੀ? ਰੋਮੀ, ਰੋਮੀ ਵਿਚਾਰੀ ਵੀ ਕੀ ਆ ਨਾ, ਕਿਊਟੀ ਜੀ। ਤੇ ਬਾਕੀ ਚਲੋ ਹੁਣ ਚੌਲ ਚਾਲ ਲੈ ਜਾਣ, ਫਿਰ ਤਿਆਰੀ ਕਰਦੇ ਨੇ ਬਣਾਉਣ ਦੀ ਤੇ ਵੇਖਦੇ ਆ ਕਿੱਦਾਂ ਖਾਵਾਂਗੇ। ਵੈਸੇ ਮਾੜੇ ਮੋਟੇ, ਪਰ ਦਿਲ ਦੁਲ ਨਹੀਂ ਕਰਨ ਡਿਆ ਜੇ ਭੁੱਖ ਲੱਗ ਗਈ। ਤੇ ਬਸ ਕਰੋਗੇ ਹੁਣ ਸਾਰਾ ਸਟਾਕ ਅੱਜ ਹੀ ਲੈ ਜਾਣਾ ਵਾ। ਵੈਸੇ ਮਰਦਮਾਨ ਭਰ ਲੈਣਾ ਚਾਹੀਦਾ ਫੇਰ ਉਧਰ ਹਨਾ।
ਪ੍ਰਭ, ਡੈਡੀ ਕਹਿੰਦੇ, ਮੰਮੀ ਕਹਿੰਦੀ ਇੱਕ ਗਲਾਸ ਬਣਾਉਨੇ ਆ, ਤੇ ਮੈਂ ਕਿਹਾ ਵੀ ਚੱਲ ਥੋੜੇ ਜਿਹਾ ਵੱਧ ਬਣਾ ਲਿਓ, ਮੈਂ ਸਵੇਰੇ ਖੜੂੰਗੀ ਡਿਊਟੀ ਤੇ।
ਹੂੰ ਹੂੰ
ਤੇ ਡੈਡੀ ਕਹਿੰਦੇ ਛੱਡ ਸਾਰੀਆਂ ਗਲਾਸ, ਤਿੰਨ ਗਲਾਸ ਹੀ ਕਰ ਲਾ, ਵੀ ਚਾਰ ਦਿਨ ਖਾਦੇ ਜਾ।
ਤੇ ਹੈਗੀ ਤੇ ਬੜੀ ਚੰਗੀ ਆ।
ਇਹ ਨਾ ਵੇਖ ਹੀ ਲੈ ਜੇ ਸਾਰੇ
ਨਹੀਂ, ਹੈਗੀ ਤੇ ਬੜੀ ਚੰਗੀ ਆ ਨਾ, ਬਣਾ ਵੀ ਦੇਣੇ ਆ।
ਹੋ ਗਏ।
ਨਹੀਂ, ਬੜੀ ਲਾਇਕ ਆ।
ਤੇ ਇਹ ਆ ਵੀ ਹੁਣ ਸਿਆਲ ਦੇ ਵਿੱਚ ਨਾ, ਨਹੀਂ,
ਡੈ- ਡੈਡੀ ਦੀ ਘਰ ਡੈਡੀ ਦੀ ਵਾਈਫ ਬੜੀ ਲਾਇਕ ਆ ਤੇ ਚਾਰ ਗਲਾਸ ਵੀ ਬਣਾ ਸਕਦੀ ਆ।
ਸਿਆਲ ਦੇ ਵਿੱਚ ਨਾ, ਆਹ ਕੱਲ ਦਾ ਵਲੌਗ ਵੇਖਣਾ, ਸਿਆਲ ਦੇ ਵਿੱਚ ਨਾ ਪੰਜਾਂ ਵਲੋਗਾਂ ਦੇ ਵਿੱਚ ਇੱਕੋ ਹੀ ਜੈਕਟ ਚੱਲਿਆ ਕਰੇਗੀ। ਧੋਲੀ ਪਾਲੀ ਧੋਲੀ ਪਾਲੀ
ਧੋਲੀ ਪਾਲੀ ਧੋਲੀ ਪਾਲੀ, ਸਹੀ ਗੱਲ ਹੈ।
ਤੇ ਕੁੜੀ ਕਿੱਡੀ ਸੀ ਭਰਾਵੋ ਜਿਹੜੀ ਉਹ ਅਜੇ ਕੁੜੀ ਕਿੱਡੀ ਸੀ ਜਿਹੜੀ ਮਰੀ?
ਲੈ ਸਰਪੰਚੀ ਜਿਹੜੀ ਦਸ ਹਜ਼ਾਰ ਚ ਲੈ ਗਿਆ।
ਸਹੀ ਗੱਲ ਹੈ।
ਮੈਂ ਕੋਈ ਗੱਲ ਨਹੀਂ, ਨਾ ਸਾਡੇ ਬੰਦੇ ਚੰਗੇ।
ਦਸ ਹਜ਼ਾਰ ਤੇ ਡੈਡੀ ਜੀ ਇਹ ਤੇ ਗੱਲ ਗਲਤੀ ਹੋ ਗਈ।
ਡੈਡੀ ਦਾ ਰਿਸ਼ਤੇਦਾਰ ਆ ਤੇ ਉਹ ਸਰਪੰਚੀ ਕਹਿੰਦੇ ਅਸੀਂ ਦਸ ਹਜ਼ਾਰ ਚ ਲੈ ਗਏ। ਮੈਂ ਇਧਰ ਕਰੋੜ ਰੁਪਈਆ ਲਾਈ ਜਾਂਦੇ ਲੋਕੀ ਕਰੋੜਾਂ ਨਾਲ,
ਏਦਾਂ ਨਹੀਂ ਹੋ ਸਕਦਾ, ਏਦਾਂ ਨਹੀਂ ਹੋ ਸਕਦਾ।
ਸਰਬਸੰਮਤੀ ਚ ਹੋਈ ਜਾਂਦਾ। ਦਸ ਹਜ਼ਾਰ ਤੇ ਲੱਡੂਆਂ ਲੁੱਡੂਆਂ ਤੇ ਲੱਗਾ ਹੋਣਾ,
ਵੇਖੋ ਜੀ ਸਾਡੀ ਬਾਬ, ਹਾਏ ਹਾਏ ਨਿੱਕਾ ਜਿਹਾ।
ਦਸ ਹਜ਼ਾਰ ਤੇ ਲੱਡੂਆਂ ਲੁੱਡੂਆਂ ਤੇ ਲੱਗਾ ਹੋਣਾ।
ਹਾਂ, ਤੇ ਲੱਡੂਆਂ 'ਚ ਕੌਣ ਮੰਨਣ ਡਿਆ ਵਾ ਅੱਜ ਕੱਲ?
ਬਾਹਰ ਲੱਡੂਆਂ ਨਾਲ ਨਹੀਂ ਕੰਮ ਚੱਲਦਾ, ਨਾਲ ਪੈਗ ਸ਼ੈਗ ਵੀ ਚਲਾਉਣਾ ਪੈਂਦਾ।
ਵਾ ਵੇ ਵੇ ਜਿਹੜੇ ਖੂਹ 'ਚ ਵੋਟ ਪਾ ਦਿੰਦੇ ਪੈਗ ਵੀ ਸਾਡੇ ਡੈਡੀ ਵਰਗੇ।
ਏਦਾਂ ਥੋੜੀ ਗੱਲ ਆ। ਤੂੰ ਤਾਂ ਲਾਗੇ ਡਿੱਗ ਪਿਆ, ਗੱਲ ਆ ਵੀ ਲੱਡੂਆਂ ਦੇ ਲੱਡ ਜਿਹੜੇ ਪੈਗ ਆਏ ਉਹ ਲੱਡੂ ਖਾਂਦੇ ਆ, ਲੱਡੂ ਖਾ ਉਹ ਨਹੀਂ ਕੋਈ ਆਂਦੇ, ਪੈਗ ਲਿਆਓ।
ਅੱਜ ਵੀ ਬੜਾ ਜ਼ੋਰ ਸੀ ਇਲੈਕਸ਼ਨ ਦਾ, ਪਤਾ ਨਹੀਂ ਹੁਣ ਕਿਹਦਾ ਕੌਣ ਕੌਣ ਬਣਦਾ।
ਪਰਸੋਂ ਰਿਜ਼ਲਟ ਹੈ ਤੇਈ ਨੂੰ।
ਕਿਉਂ ਵੀ ਡੈਡੀ ਜੀ?
ਵੈਸੇ ਅੱਜ ਤੂੰ ਆਖਾਂ ਨਾ, ਵੈਸੇ ਮੁੰਡਾ ਇਹ ਤੋਂ ਬਾਅਦ ਬੁੱਢਾ ਜਿਹਾ ਆਖਿਆ ਨਾ ਜੀ, ਤੂੰ ਵੇਖੀ ਕੀ ਬਣਦਾ ਤੇਰੇ ਨਾਲ ਤਾਂ ਫਿਰ ਮੈਂ ਛੋਟਾ, ਘੱਟ ਤੋਂ ਘੱਟ ਨੌ ਸਾਲਾਂ ਦਾ ਢਾਈਆਂ ਦਾ ਫਰਕ ਵਾ ਦੇਖਦਾ।
ਉਹ ਤੇ ਦੇਖਦਾ ਹੀ ਆ।
ਹੁਣ ਤਾਂ ਮੈਂ ਗੋਡਿਆਂ ਤੇ ਰਹਿ ਗਿਆ, ਗੱਲ ਤਾਂ ਕੋਈ ਨਹੀਂ ਉਹਨਾਂ, ਉਮਰ ਤਾਂ ਕੋਈ ਨਹੀਂ ਹੋ ਗਈ।
ਗੱਲ ਤਾਂ ਡੈਡੀ ਜੀ ਕੋਈ ਵੀ ਨਹੀਂ ਸੀ ਓਦਾਂ, ਜੇ ਮੈਂ ਵੀ ਦਾੜੀ ਦੂੜੀ ਕਾਲੀ ਕਰ ਲੈਂਦਾ ਤਾਂ ਫਿਰ ਤਾਂ ਮੈਂ ਵੀ ਠੀਕ ਹੀ ਆ। ਗੱਲ ਦੇ ਵਿੱਚ ਇੰਨੀ ਕੀ ਆ ਨਾ ਡੈਡੀ ਜੀ।
ਆਹ ਵੇਲਾ ਲੋਕਾਂ ਦੇ ਹਾਲਾਤ, ਛੇ ਮਹੀਨਿਆਂ ਦੀ ਬੱਚੀ ਨੂੰ ਕੋਈ ਲਵਾਰਸ ਹਾਲਾਤ ਦੇ ਠੰਡ ਵਿੱਚ ਆਰਮੀ ਗਰਾਊਂਡ ਦਸੂਹਾ ਵਿੱਚ ਛੱਡ ਗਿਆ।
ਕੀ ਹੋਇਆ? ਕਿੰਨਾ ਯਾਰ ਲੋਕਾਂ ਦਾ ਔਖਾ ਹੋਇਆ ਪਿਆ,
Army ground army
ਬੜੇ ਕਿੱਡੇ ਪਾਪ ਲੋਕੀ ਕਰਦੇ ਆ
ਬਹੁਤ ਜ਼ਿਆਦਾ ਬੁਰਾ ਹਾਲ ਆ।
army ground Dasuya.
ਯਾਰ।
ਏਦਾਂ ਕੌਣ ਕਰਦਾ ਯਾਰ?
ਤੇ ਬਾਬਾ ਦੀਪ ਸਿੰਘ ਸੇਵਾ ਦਲ ਗੜਦੀ ਵਾਲਾ, ਉਹਨਾਂ ਨੇ ਉਹਨਾਂ ਨੇ ਇੱਕ ਫੜ ਲਿਆ, ਰੱਖ ਲਿਆ।
ਤੇ ਬੱਚ ਬੱਚਿਆਂ ਨਾਲ ਏਦਾਂ ਕੌਣ ਕਰਦਾ?
ਆ ਆ ਨਿਗਾਹ
ਕਈ ਉਹੋ ਜਿਹੀਆਂ ਹੁੰਦੀਆਂ ਮਾਵਾਂ ਡੱਕ ਵਾ।
ਨਿਗਾਹ ਬੱਚੇ
ਦਿਖਾਇਓ।
ਠੰਡ 'ਚ ਵੇਖ ਲਾ ਛੱਡ ਗਿਆ ਸੀ,
ਤੇ ਬਚ ਗਿਆ ਬੱਚਾ?
ਬਚ ਗਿਆ।
ਬਹੁਤ ਬੁਰਾ।
ਟਾਈਮ ਨਹੀਂ ਅਗਲੇ ਨੇ ਸੁੱਕ ਲਿਆ।
ਇੰਨਾ ਇੰਨਾ ਮਤਲਬ ਲੋਕਾਂ ਦਾ ਜ਼ਮੀਰ ਮਰਿਆ ਵਾ ਯਾਰ, ਇੰਨਾ ਨਿਰਦਈ ਹੋ ਗਏ ਆ ਵੀ ਧੀਆਂ ਨਾਲ ਏਦਾਂ ਕਰਦੇ।
ਸੰਸਥਾ ਵਾਲੇ ਲੈ ਗਏ।
ਕੁੜੀ ਸੀ ਕਿ ਮੁੰਡਾ ਸੀ?
ਕੁੜੀ ਸ਼ਾ ਮੁੰਡਾ ਕੌਣ ਛੱਡਦਾ ਮੈਨੂੰ ਦੱਸੀ?
ਕੁੜੀ ਸੀ।
ਆ ਅੱਜ ਤੱਕ ਕੋਈ ਮੁੰਡਾ ਕਿਨੇ ਛੱਡਿਆ? ਕੁੜੀਆਂ ਹੀ ਛੱਡਦੇ ਆ।
ਹਰਪੀ ਕੀ ਪਤਾ ਉਹਦੀਆਂ ਕੁੜੀਆਂ ਨਹੀਂ ਤਾਂ ਨਹੀਂ ਦੁਖੀ ਹੋ ਕੇ ਛੱਡਿਆ।
ਹੂੰ।
ਡੈਡੀ ਸਾਡਾ ਵੀ ਹੱਥੀ
ਨਹੀਂ, ਇਹ ਵੀ ਕੋਈ ਹੋਸ਼ ਆ, ਵੱਡੀ ਗੱਲ ਆ।
ਬੜੇ ਹਾਲਾਤ ਆ।
ਕੀ ਗੱਲ?
ਔਖਾ।
ਬਾਅਦ ਬੰਦਾ ਪੁੱਛੋ ਨਿਗਾਹ ਜੀਵ ਆ ਤੇ ਉਹ ਕੀ ਕਰੂ ਛੇ ਮਹੀਨਿਆਂ ਦਾ ਬੱਚਾ, ਫਿਰ ਛੇ ਮਹੀਨੇ ਪਾਲਿਆ ਵੀ ਆ।
ਹੂੰ ਬਕਰ।
ਹੂੰ।
ਵੇਖ ਨੀ ਤੈਨੂੰ।
ਯਾਰ ਗੁੱਤ ਗੁੱਤ ਜੀ ਕੁਤਰਾ ਕਰਾ ਦੂਜੀਆਂ ਕੀ ਬਣੀ ਅੱਜ ਨੂੰ।
ਉਹ ਤੂੰ
ਉਹ ਮੈਂ ਫਿਰ ਜਦੋਂ ਹੁਣ ਸਵੇਰ ਦੇ ਵਿਚਾਰੀ ਦੇ ਵਾਲ ਏਦਾਂ, ਮੈਂ ਆ ਕੇ ਇੱਕ ਪੋਨੀ ਕਰਦੀ, ਮੈਂ ਕਿਹਾ ਸਵੇਰੇ ਕਰੂੰਗੀ, ਕਿਉਂਕਿ ਹੁਣ ਜੇ ਮੈਂ ਸਿਰ ਕਰਦੀ ਗੁੱਤਾਂ ਨੂੰ ਫਿਰ ਉਹ ਖਿੱਲਰ ਜਾਣੀਆਂ।
ਇਰਕਾਂ ਇਰਕਾਂ ਪੈ ਜਾਣੀ ਰਾਤ ਰਾਤ ਮੈਂ।
ਈਰਖਾ ਈਰਖਾ ਨਹੀਂ ਪਈ?
ਇੜਕਾ ਇੜਕਾ ਡੈਡੀ ਜੀ।
ਨਹੀਂ,
ਕਾਹਦੇ ਚ ਈਰਖਾ ਪਈ?
ਇਰਕ ਪੈ ਜਾਂਦੀ ਬਹੁਤ ਵੱਡੀ।
ਖਾ ਲਿਆਂਦਾ ਜੇ ਮੈਂ ਲੋਅਰ,
ਇਹ ਕੀ ਹੈ?
ਲੋਅਰ ਲਿਆਂਦਾ ਜੇ।
ਲੋਹਰ।
ਸੋਹਣਾ ਵਾ?
ਆਹ ਹੋਰ।
ਸੋਹਣਾ ਵਾ।
ਹੂੰ
ਆਹ ਏਦਾਂ ਲੱਗੇ ਪੌਕਟਾਂ ਬਾਅਦ ਚ ਨਾ ਵੇ, ਆਹ ਲਾਈਨਿੰਗ ਲਿਆਂਦੀ।
ਹੂੰ
ਆਹ ਵੇਖ ਲਓ ਸੂਟ, ਉਹਨਾਂ ਵਿਚਾਰਿਆਂ ਨੇ ਪੈਕ ਕਰਕੇ ਦਿੱਤੇ ਹੁੰਦੇ ਆ ਤੇ ਆਪਾਂ ਸਾਰੇ ਖਿਲਾਰ ਦਿੰਦੇ ਆ।
ਟਾਈਮ ਹੁੰਦਾ ਮੁੜ ਕੇ।
ਘੰਟਾ ਲੱਗ ਜੂਗਾ ਬਣਦੇ ਚੌਲ।
ਉਹ ਪੰਜ ਦਸ ਘੰਟੇ ਤੇ ਪੈਕ ਕਰਦੇ ਹੀ ਲਾ ਦਿੰਦੇ।
ਆਹ ਲਾਈਨਿੰਗ ਆ।
ਨਹੀਂ, ਇਹ ਤੇ ਮੇਰੇ ਸੂਟ ਦੀ ਆਹ ਸਲਵਾਰ ਆ ਤੇ ਆਹ ਸੂਟ
ਅੱਛਾ ਅੱਛਾ।
ਇੱਕ ਮਿੰਟ ਪੁੱਤ।
ਕਮੀਜ਼ ਆ।
ਮੈਂ ਦੇਖਣ ਨਹੀਂ ਅੰਦਰ।
ਸੋਹਣਾ ਨਾ?
ਇਸ ਤਰ੍ਹਾਂ ਹੀ ਆ ਵੀ ਕਮੀਜ਼ ਗਲਾ ਗੁਲਾ ਨਹੀਂ ਬਣਿਆ, ਘੇਰਾ ਹੀ
ਅਜੇ ਭਰਾ ਪੈਸੇ ਮਿਲੇ ਕਿ ਨਹੀਂ? ਹੈਂ?
ਹੂੰ
ਬਣਿਆ।
ਨਹੀਂ ਆਈ?
ਸੋਹਣਾ ਵਾ ਇਹ।
ਉਹ ਕਾਰਟੂਨ ਖਾ ਲਾ ਨੂੰ ਮੈਂ ਕਹਿਣਾ ਨਹੀਂ ਆ।
ਇੱਕ
ਉਹ ਉਹ ਪਾ ਕਾਰਟੂਨ ਦੇ।
ਲਾ ਦੇਣਾ, ਲਾ ਦੇਣਾ ਭਾ, ਲਾ ਦੇਣਾ।
ਪਾ।
ਭਾ ਕਾਰਟੂਨ ਲਾ ਦੇ, ਭਾ ਕਾਰਟੂਨ ਲਾ ਦੇ ਇੱਕ ਆ।
ਉਹ ਲਾਉਣ ਦੂਗੀ ਜਿਹੜੀ ਆ ਬੈਠੀ ਖਲੋਤੀ ਆ।
ਚਲੋ ਇਹ ਤਾਂ ਹੈ ਕੀ ਲੱਗਾ ਅੱਜ ਕਾਰਟੂਨ ਲੱਗਾ, ਵਧੀਆ ਗਲੇ ਵਾਲਾ।
ਨਹੀਂ, ਆ ਨਹੀਂ ਵਧੀਆ, ਆ ਵਧੀਆ।
ਸੋਹਣਾ ਨਾ?
ਨਹੀਂ, ਆ ਨਹੀਂ ਸੋਹਣਾ।
ਹਾਂ, ਮੈਨੂੰ ਬਹੁਤ ਸੋਹਣਾ ਲੱਗਾ ਸੂਟ।
ਨਹੀਂ, ਆ ਨਹੀਂ ਸੂਟ।
ਨਹੀਂ ਨਹੀਂ, ਆ ਸੋਹਣਾ ਆ ਚ ਆ ਵੇਖ ਨਾਲ ਕਿੱਡਾ ਸੋਹਣਾ
ਬਾਬੂ ਤੂੰ ਕਿਹੜਾ ਪਾਉਣਾ? ਤੇਰਾ ਕਿਹੜਾ? ਨਹੀਂ, ਇਹਨਾਂ ਚੋਂ ਕਿਹੜਾ ਜਿਹੜਾ?
ਚੌਲ ਵੀ ਆਏ।
ਕਿਨਾਰੀ ਬਣੀ।
ਆ ਮੇਰਾ
ਉਹ ਵੇਖੋ ਜਿਹੜੇ ਉਹ ਪਏ ਆ,
ਸੋਹਣੇ ਆ ਨਾ?
ਆ ਬਹੁਤ ਵਧੀਆ।
ਉਹਨਾਂ ਚੋਂ ਕਿਹੜਾ ਨਵੇਂ ਆ?
ਉਹ ਪਸੰਦ ਆਉਂਦੇ।
ਨਹੀਂ, ਆ ਉਹ ਨਾ
ਹਾਂ, ਨਹੀਂ, ਵੇਖ ਕੇ ਲਏ ਹੁਣ ਵੀਡੀਓ ਕਾਲ 'ਚ।
ਉਹ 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 ਕਿਹਦਾ?
ਹੁਣ ਵਿਖਾਲ ਦਿੰਨੇ ਆ ਨਾ ਇੱਕ ਵਾਰੀ, ਬਸ ਇਹੀ ਕੁਛ। ਹਾਂ,
ਉਹ ਬਣਾਏ ਨਹੀਂ ਕਿ ਚੌਲ? ਇਹ ਬਸ ਚੌਲ ਹੀ ਬਣਾਏ।
ਲਓ ਜੀ, ਚੌਲ ਮਿੱਠੇ ਡਨ ਹੋ ਗਏ ਤੇ ਮੰਮੀ ਮਾਂਜ ਰਹੀ ਹੈ ਭਾਂਡੇ। ਹੁਣ ਟੇਸਟ ਵੇਖਾਂਗੇ ਖਾ ਕੇ, ਵੇਖਣ ਨੂੰ ਵਧੀਆ ਹੀ ਲੱਗਣ ਦੇ। ਪਾਣੀ ਪੀਏ ਇੱਕ। ਪਾਣੀ ਤਾਂ ਬੜੀ ਹੁਣ ਕਈ ਕਈ ਵਾਰੀ ਤੇ ਪਾਣੀ ਦੀ ਬੜੀ ਦਿਲ ਜਿਹਾ ਕਰਦਾ ਪੀਣ ਨੂੰ ਤੇ ਕਦੀ ਕਦੀ ਦਿਲ ਹੀ ਨਹੀਂ ਕਰਦਾ।
ਕੀ ਆ? ਪਾਣੀ ਪੀਣਾ ਗਲਾਸ ਮੇਰਾ ਭਰਿਆ ਜੀ।
ਪੀਣਾ ਪਾਣੀ ਰਬਾਬ?
ਉਹ ਵੀ ਅੱਗੇ ਦੇ ਕੇ ਆਈ, ਕੰਮ ਕੀਤਾ ਨਹੀਂ।
ਪੀ ਲਓ ਪਾਣੀ ਆਪਣਾ।
ਵੱਡਾ ਗਲਾਸ ਭਰ ਕੇ ਪੀਨੇ ਪਾਣੀ ਦਾ। ਮੰਮੀ ਮਾਂਜ ਰਹੀ ਹੈ ਭਾਂਡੇ ਤੇ ਨਾਲ ਬਣ ਗਏ ਨੇ ਚੌਲ ਤੇ ਡੈਡੀ ਨੂੰ ਨਹੀਂ ਮਿਲਣੇ, ਡੈਡੀ ਨੂੰ ਸਵੇਰੇ ਪਰੌਂਠੇ ਵੀ ਨਹੀਂ ਮਿਲੇ। ਚੰਗਾ ਡੈਡੀ ਜੀ ਕਰਦੇ ਵੀ ਹੈ ਕਿ ਨਹੀਂ ਡੈਡੀ ਜੀ?
ਚਲੋ ਕੋਈ ਨਹੀਂ।
ਜੀ।
ਕੋਈ ਨੀ ਜੇ ਨਾ ਦੇਣਗੇ, ਮੈਂ ਦੇ ਦੂੰ ਪਾ ਕੇ। ਹੋਰ ਫਿਰ ਕਿੱਦਾਂ ਕਿੱਦਾਂ ਗਾਇਜ਼, ਕਿੱਦਾਂ ਗਾਇਜ਼?
ਹਾਂ, ਵਧੀਆ ਜਾਣਾ।
ਠੀਕ ਆ।
ਠੀਕ ਆ ਗਾਇਜ਼?
ਠੀਕ ਆ।
ਹਾਂਜੀ ਜੀ ਗਾਇਜ਼, ਹੁਣ ਆਪਾਂ ਖਾ ਲਈਏ ਚੌਲ ਚੂਲ, ਜੇ ਦਿਲ ਕਰੂਗਾ ਖਾਵਾਂਗੇ। ਕਰਨ ਲੱਗੇ ਆਪਾਂ ਇੱਥੇ ਐਂਡ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸੋਹਣਾ ਜਿਹਾ ਕਮੈਂਟ ਕਰਨਾ ਨਾ ਭੁੱਲਿਓ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਘੈਂਟ ਘੈਂਟ ਵਲੌਗ ਜਿਹੜੇ ਉਹ ਤੁਹਾਡੇ ਵਾਸਤੇ ਆਉਣ ਵਾਲੇ ਆ ਤੇ ਇੱਕ ਮੇਰੇ ਵਾਸਤੇ ਬਹੁਤ ਹੀ ਬਿਗ ਤੇ ਵੱਡਾ ਸਰਪ੍ਰਾਈਜ਼, ਉਹ ਵੀ ਆਪਾਂ ਜਲਦੀ ਤੁਹਾਡੇ ਕੋਲ ਲੈ ਕੇ ਆਉਣ ਵਾਲੇ ਆ। ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦਾ ਐਕਸਾਈਟਮੈਂਟ ਆ ਤੇ ਤੁਹਾਡੇ ਰੂਬਰੂ ਕਰਾਵਾਂਗੇ ਉਹ ਵੀ ਚੀਜ਼, ਹਨਾ ਰਬਾਬ? ਕਰਾਵਾਂਗੇ ਨਾ?
ਹਾਂ, ਆ ਵੇਖ।
ਰਬਾਬ ਨੇ ਸਾਰੇ ਆਪਣੇ ਹੇਅਰਸ ਫੇਰ ਖਿਲਾਰ ਲਏ ਆ ਤੇ ਬਾਕੀ ਚਲੋ ਹੁਣ ਮੱਲੀ ਸਾਹਿਬ ਦੇ ਬਣ ਚੁੱਕੇ ਨੇ ਮਿੱਠੇ ਚੌਲ, ਜਿਵੇਂ ਕਿ ਤੁਹਾਨੂੰ ਵਿਖਾਏ। ਹੁਣ ਇਹ ਖਾ ਲੈਣ, ਆਪਾਂ ਤੇ ਦਿਲ ਕਰੂ ਖਾਵਾਂਗੇ, ਨਹੀਂ ਕਰੂਗਾ ਤਾਂ ਨਹੀਂ ਖਾਵਾਂਗੇ, ਵਰਨਾ ਹੀ ਰੈਸਟ ਕਰਾਂਗੇ।
ਤੂੰ ਛੱਡਣੇ ਆ।
ਮੇਰਾ ਹਜੇ ਤੇ ਮਨ ਨਹੀਂ ਕਰਨ ਡਿਆ, ਸਵੇਰੇ ਖਾ ਲਾਂਗੇ। ਤੇ ਬਾਕੀ ਚਲੋ ਠੀਕ ਆ, ਮਿਲਦੇ ਆ ਨਵੀਂ ਵੀਡੀਓ ਸਾਰਿਆਂ ਨੂੰ। ਬਾਏ ਬਾਏ, ਸਤਿ ਸ਼੍ਰੀ ਅਕਾਲ।